ਚਲੋ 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 ਚਲੋ। ਓ ਮਿਲੀਅਮ ਬਰਫ਼ ਪਾਣੀ। Welcome back ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਇੱਕ ਨਵੇਂ Vlog ਦੇ ਵਿੱਚ। ਅੱਜ ਦੇ Vlog 'ਚ ਆਪਾਂ ਬੱਚਿਆਂ ਨਾਲ ਫੁੱਲ ਮਸਤੀ ਕਰਨੀ ਆ, ਬੱਚਿਆਂ ਨੂੰ ਪੂਰੀ ਮਸਤੀ ਕਰਾਉਣੀ ਹੈ ਵੀ ਪੂਰਾ ਇੰਜੋਏ ਕਰਾਉਣਾ। ਸ਼ੈਰੀ ਨਾਲ ਆਪਦੇ ਨਾਨਕੇ ਆਈ, ਉਹਨੂੰ ਵੀ ਫੁੱਲ ਇੰਜੋਏ ਕਰਾਉਣਾ। ਤੇ ਬੱਚਿਆਂ ਤੋਂ ਆਪਾਂ ਕੋਈ ਗੇਮਾਂ ਖਿਡਾਵਾਂਗੇ ਉਹਨਾਂ ਨੂੰ, ਜਾਂ ਐਕਟੀਵਿਟੀ ਕਰਾਵਾਂਗੇ, ਜਾਂ ਕੋਈ ਚੈਲੰਜ ਕਰਾਵਾਂਗੇ। ਬਣੇ ਰਹੋ Vlog ਦੇ ਵਿੱਚ, ਅੱਗੇ ਤੁਹਾਨੂੰ ਦਿਖਾਉਣੇ ਆ ਇਹਨਾਂ ਨੂੰ ਅੱਜ ਕੀ ਚੈਲੰਜ ਦਿੰਨੇ ਆ। ਮਿਲੀਅਮ ਤੇ ਸ਼ੈਰੀਨ ਚੈਲੰਜ ਕੰਪਲੀਟ ਕਰਦੀਆਂ ਜਾਂ ਨਹੀਂ ਕਰਦੀਆਂ, ਤੁਹਾਨੂੰ ਦਿਖਾਵਾਂਗੇ ਅੱਗੇ Vlog ਦੇ ਵਿੱਚ। ਹੁਣ ਮੈਂ ਜਾ ਕੇ ਦੇਖਦਾ ਮਿਲੀਅਮ, ਸ਼ੈਰੀਨ, ਸ਼ਿਆਦ ਵੀ ਬੱਚੇ ਉੱਠ ਪਏ ਜਾਂ ਨਹੀਂ ਉੱਠੇ ਅਜੇ। ਲਓ ਜੀ, ਸ਼ਿਆਦ ਤਾਂ ਉੱਠ ਖੜਾ। ਸ਼ਿਆਦ, ਗੁੱਡ ਮਾਰਨਿੰਗ। ਹੈਲੋ। ਹਾਂਜੀ, ਇਹ ਮੇਰੇ ਪੁੱਤ ਦੀ ਪਿਆਰੀ ਜੀ ਸਮਾਈਲ ਸਵੇਰ ਦੀ ਹਨਾ। ਇਹਦੀ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗਦੀ, ਹੱਸਦੇ ਸਾਰ, ਇੱਕ ਵਾਰੀ ਉੱਠਦੇ ਸਾਰ ਹੱਸਦਾ। ਲਓ ਜੀ, ਸ਼ਹਿਰੀਨ ਵੀ ਉੱਠਦੀ ਜਾਂਦੀ ਆ, ਮਿਲੀਅਮ ਅਜੇ ਸੁੱਤੀ ਪਈ ਆ। ਚਲੋ ਆਪਾਂ ਦੇਖਦੇ ਹਾਂ ਅੱਗੇ। ਇਹ ਅਸੀਂ ਅੱਜ ਉਠਾਉਣੇ ਨਹੀਂ, ਆਪੇ ਹੀ ਉੱਠਣਗੇ, ਚਾਹੇ ਬਾਰਾਂ ਵਜੇ ਉੱਠਣ। ਦੇਖਦੇ ਹਾਂ ਵੀ ਕਿੰਨੇ ਵਜੇ ਤੱਕ ਨਹੀਂ ਉੱਠਦੇ ਇਹ। ਲਓ ਜੀ, ਸ਼ਹਿਜ਼ਾਦ ਤੇ ਸ਼ਹਿਰੀਨ ਉੱਠ ਖੜੇ ਸੀ, ਮਿਲੀਅਮ ਵੀ ਉੱਠੀ।
ਗੁੱਡ ਮਾਰਨਿੰਗ ਪਾਪਾ ਜੀ।
ਗੁੱਡ ਮਾਰਨਿੰਗ ਬੇਟਾ। ਸ਼ਹਿਰੀਨ ਪੁੱਤ, ਗੁੱਡ ਮਾਰਨਿੰਗ।
Good morning.
ਠੀਕ ਆ। ਸ਼ਹਿਜ਼ਾਦ, ਗੁੱਡ ਮਾਰਨਿੰਗ ਬੇਟਾ।
ਮਾਰਨਿੰਗ।
ਆ ਕੀ ਹੈ, ਲੇਜ਼ ਰੱਖੀ ਬੈਠਾ ਕੋਲੇ, ਅੰਕਲ ਚਿਪਸ ਹੈ? ਕਰਦੇ ਫਿਰ ਇੱਕ ਵਾਰੀ ਊ ਐਂ ਤਾਂ ਕਰਦੇ। ਕੀ ਮਿਲੀਅਮ ਕੀ ਦੇ ਰਹੀ ਆ ਖਾਣ ਨੂੰ?
ਭੁਜੀਆ ਪਾਪਾ ਜੀ।
ਅੱਛਾ, ਭੁਜੀਆ ਬਹੁਤ ਖੁਸ਼ ਹੋ ਕੇ ਖਾਂਦਾ ਹੈ, ਖੱਟਾ ਮਿੱਠਾ ਭੁਜੀਆ ਹਨਾ। ਉਹਨਾਂ ਨੇ ਸਾਰਾ ਤੁਹਾਡਾ ਜਿਹੜਾ ਖਾਣ ਪੀਣ ਦਾ ਸਮਾਨ ਸੀ ਉਹਦਾ ਸਾਰੇ ਦਾ ਆਪਰੇਸ਼ਨ ਕਰਤਾ ਇਹਨੇ। ਜੇ ਹੁਣ ਇਹਦੇ ਤੋਂ ਢੱਕਣ ਖੋਲਿਆ, ਇਹਦੇ ਨਾਲ ਹੀ ਲੜ ਪਊ। ਮਿਲੀਅਮ, ਖਾਂਸੀ ਲੱਗ ਗਈ ਤੈਨੂੰ? ਰਾਤ ਹੀ ਲੱਗੀ ਲੱਗਦੀ ਹੈ ਨਾ, ਪਹਿਲਾਂ ਤਾਂ ਹੈ ਨਹੀਂ ਸੀ। ਚਲ ਕੋਈ ਨਹੀਂ, ਦੇ ਦਿੰਨੇ ਦਵਾਈ ਦੇ ਦਿੰਨੇ ਅੱਜ। ਆਹ ਦੇਖੋ, ਨਿੱਕਾ ਨਿੱਕਾ ਨਾ ਇਹ ਭੁਜੀਆ ਥੱਲੇ ਰੱਖੀ ਬੈਠਾ, ਇੱਕ ਇੱਕ ਚੱਕ ਕੇ ਖਾਈ ਜਾਂਦਾ। ਨਹੀਂ, ਮੈਂ ਨਹੀਂ ਖਾਣਾ ਪੁੱਤ, ਤੁਸੀਂ ਖਾ ਲਓ। ਚਲੋ ਫਿਰ ਤੁਸੀਂ ਨਹਾ ਧੋ ਕੇ ਸਾਰੇ ਤਿਆਰ ਹੋ ਜਾਓ, ਠੀਕ ਆ? ਫਿਰ ਤੁਹਾਨੂੰ ਅੱਜ ਕੋਈ ਚੈਲੰਜ ਕਰਵਾਵਾਂਗੇ ਆਪਾਂ, ਠੀਕ ਆ? ਗੇਮ ਖੜਵਾਵਾਂਗੇ ਕੋਈ ਨਾ ਕੋਈ। ਤੂੰ ਵੀ ਖੇਡੇਂਗਾ ਗੇਮ ਸੇ ਯਾਦ?
ਫਸਟ ਪਾਪਾ ਜੀ,
ਆਪਾਂ ਨਹੀਂ ਖੇਡਦੇ, ਆਪਾਂ ਤਾਂ ਤੁਹਾਨੂੰ ਉਦਾਂ ਹੀ ਉਂਗਲਾਂ ਤੇ ਟੰਗ ਦੇਣਾ ਬਸ।
ਪਾਪਾ ਜੀ, ਪਾਪਾ ਜੀ, ਜਦੋਂ ਤੁਸੀਂ ਮੈਨੂੰ ਫਸਟ ਫਸਟ ਚੈਲੰਜ ਦਿੱਤਾ ਸੀ, ਉਹ 'ਚ ਮੈਂ ਜਿੱਤ ਗਈ ਸੀ।
ਇਹ ਤਾਂ ਇਹ ਕਹਿੰਦਾ ਹੋਊਗਾ। ਹਾਂਜੀ, ਕੀ ਸੀ?
ਫਸਟ ਫਸਟ ਤੁਸੀਂ ਚੈਲੰਜ ਦਿੱਤਾ ਸੀ, ਉਹ 'ਚ ਮੈਂ ਜਿੱਤੀ, ਸੈਕਿੰਡ ਹਾਰੀ।
ਹਾਂ ਹਾਂ, ਤੂੰ ਪੂਰਾ ਕਰ ਲਿਆ ਸੀ ਇੱਕ ਜਿੱਦੇ ਉਸ ਦਿਨ ਚੈਲੰਜ ਕਰਾਇਆ ਸੀ ਤੇਰੇ ਤੋਂ।
ਤਿੰਨ ਰਹਿ ਗਏ।
ਚੱਲ ਅੱਜ ਦੁਬਾਰਾ ਕਰਵਾਉਣੇ ਆ ਚੈਲੰਜ, ਤੁਸੀਂ ਨਹਾ ਨੂਹ ਕੇ ਤਿਆਰ ਹੋ, ਫਿਰ ਕਰਵਾਉਣੇ ਆ, ਠੀਕ ਆ? ਚੱਲ ਵੀ ਸ਼ਿਆਦ ਦੀ ਮਸਤੀ ਐਵੇਂ ਹੀ ਜਾਰੀ ਰਹਿਣੀ ਆ। ਲਓ ਜੀ, ਮੇਰੀ ਮਿਲੀਅਮ ਦੀ ਤੇ ਸ਼ਹਿਰੀਨ ਦੀ ਚਾਹ ਆ ਗਈ ਹਨਾ। ਪੀਓਗੇ ਚਾਹ?
ਹਾਂਜੀ।
ਸ਼ਹਿਰੀਨ ਤੇਰੇ ਮਗਰ ਲੱਗ ਕੇ ਪੀਣ ਲੱਗੀ ਆ, ਇਹ ਚਾਹ ਪੀਂਦੀ ਨਹੀਂ ਕਦੇ। ਚੱਲ ਇਹਨੂੰ ਚਾਹ ਪੀਣ ਲਾਇਆ ਤੂੰ ਆ ਛੁੱਟੀਆਂ 'ਚ, ਠੀਕ ਆ? ਬਰਨ ਬਰਨ ਖਾਣ ਲੱਗੇ ਆ?
ਬਾਲ ਬੋਲ।
ਖਾ ਲਓ, ਖਾ ਲਓ, ਖਾ ਲਓ। ਲਿਆਓ ਮੇਰੀ ਚਾਹ ਦੇ ਦਿਓ ਮੈਨੂੰ।
ਲਓ ਜੀ, ਮਿਲੀਅਮ ਤੇ ਸ਼ਹਿਰੀਨ ਨਹਾ ਧੋ ਕੇ ਰੈਡੀ ਹੋ ਗਏ ਆ। ਤੁਸੀਂ ਕਿਵੇਂ ਆਏ ਖੜੇ ਜਿਵੇਂ ਕਲਾਸ 'ਚ ਨਹੀਂ ਗਰੁੱਪ ਫੋਟੋ ਹੁੰਦੀ ਆ, ਵੀ ਜਿਵੇਂ ਕਿਸੇ ਨੇ ਬੰਨ ਕੇ ਠੱਲੇ ਹੁੰਦੇ ਆ। ਚਲੋ ਹੋ ਗਏ ਪੁੱਤ ਤਿਆਰ? ਕੀ ਕਰਨਾ ਫਿਰ ਹੁਣ?
ਹਾਂਜੀ। ਖੇਲਣ ਲੱਗੇ।
ਕੀ ਖੇਲਣ ਲੱਗੇ ਆ?
ਕੁਛ ਵੀ ਆਪਕੇ ਤੁਸੀਂ ਖੇ- ਖੇਲਣ ਨਾਲ ਹੀ ਚੈਲੰਜ ਕਰਵਾ ਦਿਓ।
ਚੱਲ ਮੈਂ ਤੁਹਾਨੂੰ ਕੋਈ ਗੇਮ ਕਰਵਾਵਾਂ ਤੁਹਾਡੇ ਤੋਂ?
ਹਾਂਜੀ ਹਾਂਜੀ।
ਚੱਲ ਮੈਂ ਇੱਕ ਸੋਚੀ ਆ ਗੇਮ, ਉਹ ਕਰਵਾਉਣਾ ਤੁਹਾਡੇ ਤੋਂ, ਰੁਕ ਜਾਓ ਫਿਰ, ਠੀਕ ਆ? ਵੇਟ ਕਰੋ ਥੋੜਾ ਜਿਹਾ ਟਾਈਮ। ਜੀ ਦੋਸਤੋ, ਮੈਂ ਸੰਦੀਪ ਨੂੰ ਆ ਕੇ ਪੁੱਛਿਆ, ਮੈਂ ਕਿਹਾ ਸ਼ਹਿਜ਼ਾਦ ਨਹਾ ਲਿਆ ਵੀ ਤਿਆਰ ਹੋ ਗਿਆ? ਕਹਿੰਦੇ ਵੀ ਉਹ ਤਾਂ ਗੇੜੇ ਕਢਾਈ ਜਾਂਦੀਆਂ ਸ਼ਹਿਰੀਨ ਤੇ ਮਿਲੀਅਮ ਸ਼ਹਿਜ਼ਾਦ ਨੂੰ। ਸ਼ਹਿਰੀਨ ਮੁੜ ਕੇ ਆਇਓ, ਮੁੜ ਆਓ। ਦੇਖ ਲਓ ਦੋਵੇਂ ਭੈਣਾਂ ਆਪਦੇ ਭਰਾ ਨੂੰ ਗੇੜੇ ਕਢਾਉਂਦੀਆਂ ਫਿਰਦੀਆਂ, ਧੁੱਪ ਸੁਕਾਉਂਦੀਆਂ ਵੀ। ਧੁੱਪ ਸੇਕ ਰਿਹਾ ਸ਼ਹਿਜ਼ਾਦ, ਗੇੜੇ ਕੱਢ ਰਹੇ ਆ? ਕੀ ਕਰ ਰਹੇ ਹੋ ਮਿਲੀਅਮ ਤੁਸੀਂ?
ਓਏ ਪਾਪਾ ਨੇ ਇਹਨੂੰ ਕਿਹੜੇ ਕਿਹੜੇ ਵਾਰੇ ਆ?
ਝੂਟੇ ਦੇ ਰਹੇ ਹੋ ਮੈਨੂੰ? ਰੋਂਦਾ ਸੀਗਾ ਇਹ। ਇਹ ਸਰਦਾਰ ਜੀ ਤਿਆਰ ਹੋ ਗਏ, ਮੈਨੂੰ ਦੱਸੇ ਨਹੀਂ ਵੀ ਮੈਂ ਤਿਆਰ ਹੋ ਗਿਆ। ਆ ਦੇਖੋ ਇਹਨੇ ਨਹੁੰ ਕਿਵੇਂ ਮਰਾਇਆ ਆਪਦੇ ਅੱਖ ਤੇ, ਆਪਦਾ ਨਹੁੰ ਹੀ।
ਆਪਦੇ ਸਾਡੇ ਸਾਡੇ ਮਾਰਦਾ ਵੀ ਆਪਦੇ ਵੱਜਦਾ।
ਹਾਂ, ਆਪਣੇ ਤਾਂ ਮਾਰਦਾ ਸੀ, ਆਪਦੇ ਵੀ ਮਾਰ ਲਿਆ। ਤਾਂ ਹੀ ਕਹਿੰਦੇ ਨੇ ਪੁੱਤ ਬੱਚੇ ਨੂੰ ਕਿਹੜਾ ਕੁਝ ਪਤਾ ਹੁੰਦਾ ਹਨਾ। ਲਓ ਜੀ, ਸ਼ਹਿਜ਼ਾਦ ਵਾਲੇ ਸਬਜ਼ੀ ਵਾਲੇ ਦੀ ਆਵਾਜ਼ ਆ ਰਹੀ ਸੀ, ਰੋਕ ਕੇ ਸਬਜ਼ੀ ਵਾਲੇ ਨੂੰ ਆਪਾਂ ਪੁੱਛਦੇ ਆਂ ਵੀ ਕੀ ਸਬਜ਼ੀ ਆ ਨਾ, ਲੈਨੇ ਆ ਕੁਛ ਫਿਰ ਉਹਦੇ ਤੋਂ। ਵਿੱਚ ਹੀ ਇਹ ਫਿਰਦੇ ਅਜੇ ਕਢਾਉਂਦੇ ਫਿਰਦੇ ਗੇੜੇ।
ਮਟਰ ਲਓ, ਗਾਜਰਾਂ ਲਓ, ਮੂੰਗਰੇ ਲਓ।
ਮੇਥੇ ਹੈਗੇ? ਮੇਥੇ ਮੇਥੇ ਹੈਗੇ ਆ?
ਮੇਥੇ ਹੈਗੇ।
ਕੀ ਰੇਟ ਆ?
ਹਾਂ, ਦਸਾਂ ਦੀ ਦਿੱਤੀ।
ਦੋ ਦੇ ਦੋ, ਦੋ। ਪੁੱਛ ਕੇ ਮੰਮਾ ਨੂੰ ਮਿਲੀਅਮ ਕਿੰਨੀਆਂ ਗੁੱਟੀਆਂ ਲੈਣੀਆਂ ਮੇਥੇ ਦੀਆਂ। ਸ਼ਹਿਰੀਨ ਥੱਕ ਗਏ?
ਨਹੀਂ।
ਮੈਂ ਕਿਹਾ ਖੜ ਗਏ, ਉਹ ਵੀ ਰੌਲਾ ਪਾਉਂਦਾ ਜਦੋਂ ਰੁਕ ਜਾਂਦੇ ਆ।
ਵਨ ਵਨ।
ਇੱਕ ਹੀ ਲੈਣੀ ਆ?
ਹਾਂਜੀ।
ਦੋ ਤਾਂ ਨਹੀਂ ਲੈਣੀਆਂ?
ਨਹੀਂ, ਵਨ ਬੋਲੇ।
ਚੱਲ ਇੱਕ ਗੁੱਟੀ ਦੇ ਦੋ ਬਈ।
ਦੋ ਲੈ ਲਓ, ਦੋ ਲੈ ਲਓ, ਮੈਨੂੰ ਕਹਿੰਦੇ। ਹਾਂਜੀ।
ਚੱਲ ਦੋ ਲੈ ਜਾ, ਦੋ
ਦੋ ਦੇ ਦੋ।
ਲੈ ਜਾ ਫੜ ਕੇ, ਐਵੇਂ ਫੜਾ ਦੋ ਬਸ। ਕੀ ਮਿਲੀਅਮ ਗਾਜਰ ਲੈਣੀ ਆ?
ਹਾਂਜੀ।
ਗਾਜਰ ਹੈਗੀ ਆ ਵੀਹਾਂ ਦੀ ਕਿੱਲੋ, ਅੱਧਾ ਕਿੱਲੋ ਕਰਦੇ ਯਾਰ ਇਹ, ਮੈਨੂੰ ਲੱਗਦਾ ਨਾ ਛੋਟੇ ਬੱਚੇ ਵਾਸਤੇ, ਇਕੱਲੇ ਵਾਸਤੇ ਬਣਵਾਉਣੀ ਹੋਣੀ ਆ ਹਨਾ।
ਹਾਂ ਹਾਂ
ਮਿਲੀਅਮ ਸ਼ਿਆਦ ਵਾਸਤੇ ਲੈਣ ਲੱਗੇ ਨਾ ਗਾਜਰਾਂ।
ਖਾਂਦਾ। ਹਾਂ ਹਾਂਜੀ, ਖਾਂਦਾ ਵੀ ਇਹਦੇ ਆਈ ਵੀ ਖਾਂਦਾ।
ਬਾਈ ਨੇ ਤਾਂ ਪੂਰਾ ਕੰਡਾ ਕੁੰਡਾ ਰੱਖਿਆ ਉੱਤੇ, ਸਾਰਾ ਕੁਝ ਫਿੱਟ ਕੀਤਾ ਹੋਇਆ, ਕੰਪਿਊਟਰ ਕੰਡਾ ਹੈ ਵੀ ਹੇਰਾ ਫੇਰੀ ਨਾ ਹੋਵੇ ਭੋਰਾ ਵੀ। ਕਿੰਨੇ ਪੈਸੇ ਹੋ ਗਏ?
ਸਾਡੇ ਦਸ ਤੇ ਤੀਹ ਹੋ ਗਏ ਤੁਹਾਡੇ।
ਤੀਹ ਰੁਪਏ।
ਹਾਂ, ਤੀਹ ਹੋ ਗਏ।
ਕੁੜੀਆਂ ਸਾਰੀਆਂ ਇਕੱਠੀਆਂ ਹੋ ਕੇ ਖੇਡ ਰਹੀਆਂ, ਇੰਜੋਏ ਕਰ ਰਹੀਆਂ। ਗੌਰਵੀ ਕੀ ਖੇਡਦੇ ਆ?
ਬਰਫ ਪਾਣੀ।
ਹੈਂ?
ਬਰਫ ਪਾਣੀ।
ਬਰਫ਼ ਪਾਣੀ।
ਗੌਰਵੀ ਦਾ weight ਛੇਤੀ ਘਟਾ ਦੋਗੇ। ਬਰਫ਼ ਪਾਣੀ ਕਿਹੜੀ ਗੇਮ ਹੁੰਦੀ ਆ? ਬਰਫ਼, ਇਹ ਕਿਹੜੀ ਗੇਮ ਆ ਬਰਫ਼ ਪਾਣੀ?
ਕਿਸਕੀ ਵਾਰੀ ਹੈ? ਬਰਫ ਪਾਣੀ ਅੰਕਲ ਜੀ।
ਬਸ ਪਾਣੀ।
ਜਿਵੇਂ ਵੇਖੋ, ਮੇਰੀ ਵਾਰੀ ਚੱਲਦੀ ਪਈ ਹੈ, ਮੈਂ ਇਹਨੂੰ ਬਰਫ਼ ਕਰਤਾ ਤੇ ਉੱਥੇ ਖੜੀ ਰਹੇਗੀ। ਫਿਰ ਜਿਹੜੇ ਭੱਜਦੇ ਹੋਣਗੇ ਨਾ, ਉਹਨਾਂ ਨੇ ਇਹਨੂੰ ਪਾਣੀ ਕਰਨਾ, ਫਿਰ ਹੀ ਭੱਜੇਗੀ। ਗੌਰਵੀ, ਮੈਂ ਪਾਣੀ ਕਰਦੀ ਫਿਰ ਰੁਕੋ ਜੇ।
ਅੱਛਾ, ਠੀਕ ਆ ਠੀਕ ਆ ਠੀਕ ਆ। ਚਲੋ ਖੇਡੋ ਫਿਰ, ਖੇਡੋ।
ਚੱਲ ਇਹਨਾਂ ਨੂੰ ਵਾਰੀ ਆ, ਮੈਂ ਪਾਣੀ।
ਲਓ ਜੀ, ਸ਼ਹਿਜ਼ਾਦ ਸੁੱਤਾ ਪਿਆ, ਮਿਲੀਅਮ ਤੇ ਸ਼ੈਰੀਨ ਰੋਟੀ ਖਾਈ ਜਾਂਦੀ। ਅੱਜ ਸਾਗ ਬਣਿਆ ਸੀਗਾ ਇਹਦਾ। ਮਿਲੀਅਮ ਤੇਰਾ ਫੇਵਰੇਟ ਸਬਜ਼ੀ ਸ਼ਾਇਦ ਤਾਂ ਹਨਾ?
ਹਾਂਜੀ ਹਾਂਜੀ।
ਖਾ ਗਈ ਫਿਰ ਅੱਠ ਦਸ ਰੋਟੀਆਂ?
ਨਹੀਂ, ਤਿੰਨ ਕਰਦੀ ਹੈ।
ਰੋਟੀਆਂ ਤਾਂ ਤੈਨੂੰ ਹੀ ਖਾਣੀ। ਤੈਨੂੰ ਕਿਵੇਂ ਲੱਗਿਆ?
ਬਹੁਤ।
ਖਾ ਲਈ ਰੋਟੀ? ਠੀਕ ਆ। ਫਿਰ ਆਪਾਂ ਪਨੀਰ ਕਦੋਂ ਬਣਾਈਏ ਫਿਰ, ਕਿ ਸਾਗ ਹੀ ਚੱਲੂ ਅਜੇ ਤਾਂ?
ਸਾਤ।
ਚੱਲ ਠੀਕ ਆ, ਕੋਈ ਗੱਲ ਨਹੀਂ, ਖਾ ਲਓ ਰੋਟੀ ਪੁੱਤ। ਠੀਕ ਆ। ਸ਼ਹਿਜ਼ਾਦ ਹਜੇ ਸੁੱਤਾ ਪਿਆ, ਦੁੱਧ ਦੱਧ ਪੀ ਕੇ ਦਲੀਆ ਖਾ ਕੇ ਵੀ ਸੌਂ ਗਿਆ। ਹੁਣ ਉੱਠੂਗਾ ਫੇਰ ਰੋਟੀ ਖਾਊਗਾ ਇਹ ਵੀ ਵਿਚਾਰਾ। ਲਓ ਜੀ, ਮਿਲੀਅਮ ਤੇ ਸ਼ੈਰੀਨ ਬਾਹਰ ਧੁੱਪੇ ਮੰਜਾ ਢਾ ਕੇ ਬੈਠੀਆਂ, ਦੇਖਦੇ ਆਂ ਕੀ ਕਰੀਂਦੀਆਂ। ਉਹ ਤੇਰੀ ਉਹ ਭਲੀ ਹੋ ਜੇ, ਪੜ੍ਹੀ ਜਾਂਦੀਆਂ। ਵਾਹ ਜੀ ਵਾਹ, ਕੀ ਕਰ ਰਹੇ ਹੋ?
ਸਟੋਰੀ।
ਟੇਬਲ।
ਸਟੋਰੀਜ਼। ਤੂੰ
ਟੇਬਲ।
ਅੱਜ ਕਿਵੇਂ ਤੁਹਾਨੂੰ ਪੜ੍ਹਾਈ ਯਾਦ ਆ ਗਈ ਵੀ
ਤਾਂ ਕਿ ਹੁਣ ਕੰਮ ਕਰਨ ਛੁੱਟੀਆਂ ਦਾ।
ਕੰਮ ਛੁੱਟੀਆਂ ਦਾ? ਮਿਲੀਅਮ ਤੈਨੂੰ ਤਾਂ ਮਿਲਿਆ ਨਹੀਂ ਹਨਾ?
ਪਾਪਾ ਜੀ, ਹਾਂਜੀ, ਮੈਮ ਨੇ ਬੋਲਿਆ ਟੇਬਲ
ਫਿਰ ਪੁੱਤ ਛੁੱਟੀਆਂ ਇੰਜੋਏ ਕਿਵੇਂ ਕਰਦੇ ਆ ਤੁਸੀਂ ਜਦੋਂ ਕੰਮ ਹੀ ਦੇ ਦਿੰਦੇ ਸਕੂਲ ਵਾਲੇ?
ਤੇ ਟੇਬਲਸ ਕਰਕੇ ਹੋਣੇ ਆ।
ਅੱਛਾ, ਅਗਲੇ ਟੇਬਲਸ।
ਹਾਂਜੀ।
ਹਾਂ, ਉਹ ਤਾਂ ਫਿਰ ਪੁੱਤ ਤਾਂ ਵੀ ਤੁਸੀਂ ਭੁੱਲ ਨਾ ਜਾਓ, ਇਸ ਕਰਕੇ ਤੁਹਾਨੂੰ ਯਾਦ ਕਰਾਉਂਦੇ ਰਹਿੰਦੇ ਆ।
ਮੇਰਾ ਸਾਰੇ ਸਬਜੈਕਟ ਲੱਗੇ ਆ। ਮੇਰਾ ਸਾਇੰਸ, ਐਸ ਐਸ ਟੀ, ਪੰਜਾਬੀ ਸਾਰੇ।
ਸਾਰਿਆਂ ਚੋਂ ਮਿਲਿਆ ਹੋਮਵਰਕ ਛੁੱਟੀਆਂ ਦਾ ਹੈ? ਚੱਲ ਇੱਕ ਦਿਨ ਅਸੀਂ ਤਾਂ ਐਂ ਕਰਦੇ ਹੁੰਦੇ ਸੀ ਛੋਟੇ ਹੁੰਦੇ, ਜਦੋਂ ਐਂ ਕੰਮ ਮਿਲਦਾ ਸੀਗਾ, ਇੱਕ ਦਿਨ ਪਹਿਲਾਂ ਰਾਤ ਨੂੰ ਲੱਗ ਜਾਂਦੇ, ਸਾਰਾ ਕਰ ਦਿੰਦੇ ਉੱਦਾਂ ਹੀ ਰਾਤ ਤੇ ਦਿਨ 'ਚ, ਇੱਕ ਦਿਨ 'ਚ ਹੀ, ਇੱਕ ਰਾਤ 'ਚ। ਚੱਲ ਮੇਰੇ ਮੇਰੇ ਪੁੱਤ ਤਾਂ ਬਹੁਤ ਸਿਆਣੇ ਆ ਯਾਰ ਦੋਵੇਂ, ਨਾਲੇ ਧੁੱਪ ਸੇਕੀ ਜਾਂਦੇ ਆ, ਨਾਲੇ ਪੜ੍ਹੀ ਜਾਂਦੇ ਆ। ਹੈਂ, ਹੁਸ਼ਿਆਰ ਬੱਚੇ ਬਣੋਗੇ, ਆਫੀਸਰ ਬਣੋਗੇ ਦੋਵੇਂ।
ਨਹੀਂ, ਪੁਲਿਸ।
ਪੁਲਿਸ ਉਹ officer ਹੀ ਹੁੰਦਾ ਪੁੱਤ।
Officer, I P I
I P S.
ਹਾਂ, ਆਈ ਪੀ S, okay, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
P S officer.
ਪੜ੍ਹਾਈ 'ਤੇ ਐਵੇਂ ਹੀ ਧਿਆਨ ਦਿਆ ਕਰੋ ਦੱਬ ਕੇ, ਹੈ ਨਾ। ਮੰਜ਼ਿਲ ਇੱਕ ਦਿਨ ਮਿਲ ਹੀ ਜਾਂਦੀ ਹੈ, ਥੋੜ੍ਹੀ ਔਖੀ ਮਿਲਦੀ ਹੈ ਪਰ ਮਿਲ ਜਾਂਦੀ ਹੈ। ਕੋਈ ਚੀਜ਼ ਇਹੋ ਜਿਹੀ ਨਹੀਂ ਵੀ ਜਿਹੜੀ ਆਪਾਂ ਕਰ ਨਹੀਂ ਸਕਦੇ। ਜੇ ਆਪਾਂ ਆਪਦੀ ਅੜੀ 'ਤੇ ਆ ਜਾਈਏ, ਆਪਦੀ ਜਿੱਦ 'ਤੇ ਆ ਜਾਈਏ, ਤਾਂ ਹਰ ਚੀਜ਼ ਇਹੋ ਜਿਹੀ ਕੋਈ ਵੀ ਆ ਉਹ ਆਪਾਂ ਇਹ ਨਹੀਂ ਵੀ ਕਰ ਨਹੀਂ ਸਕਦੇ, ਹਰੇਕ ਚੀਜ਼ ਕਰ ਸਕਦੇ ਹਾਂ। ਕੁਛ ਵੀ ਕਰਨਾ ਕੋਈ ਵੀ ਐਡਾ ਔਖਾ ਨਹੀਂ ਗਾ, ਬਸ ਇੱਕ ਦਿਲ ਅਤੇ ਦਿਮਾਗ 'ਤੇ ਤਿਆਰ ਚਾਹੀਦਾ, ਠੀਕ ਆ ਨਾ? ਕੋਈ ਨਹੀਂ ਪੁੱਤ, ਪੜ੍ਹ ਲਓ ਤੁਸੀਂ। ਮੈਂ ਤਾਂ ਵੈਸੇ ਦੇਖਣ ਆਇਆ ਸੀ, ਮੈਂ ਕਿਹਾ ਪਤਾ ਨਹੀਂ ਬਾਹਰ ਕੀ ਕਰੀ ਜਾਂਦੀਆਂ, ਨਾਲੇ ਵਧੀਆ ਚੱਲ ਧੁੱਪ ਸੇਕੀ ਜਾਂਦੀਆਂ। ਤੁਸੀਂ ਬੈਠੋ ਤੁਸੀਂ ਚੰਗਾ, ਮੈਂ ਸ਼ਹਿਜ਼ਾਦ ਨੂੰ ਦੇਖਦਾ ਜਾ ਕੇ ਕੀ ਕਰੀ ਜਾਂਦਾ। ਲਓ ਵੀ ਚੈਲੰਜ ਚੈਲੰਜ ਲਾਈ ਸੀ ਬੱਚਿਆਂ ਨੇ, ਹੁਣ ਕਰਵਾਉਣੇ ਆਪਾਂ ਇਹਨਾਂ ਤੋਂ ਚੈਲੰਜ। ਪਹਿਲਾ ਚੈਲੰਜ ਤੁਹਾਨੂੰ ਇਹੀ ਆ, ਸੌਖਾ, ਸਭ ਤੋਂ ਸੌਖਾ।
ਯੈਸ.
ਐਂ ਕਰਕੇ ਨਾ ਐਂ ਬਹਿਣਾ ਪੈਰਾਂ ਭਾਰ, ਐਂ
Easy. It is so easy.
ਅੱਡੀਆਂ ਥੱਲੇ ਲੱਗੀਆਂ ਹੋਣੀਆਂ ਚਾਹੀਦੀਆਂ।
ਓਏ,
ਅੱਡੇ ਵਾਲੇ ਤੇ ਆਏ
ਹਾਂ, ਬੈਠੋ। ਆਏ ਨਹੀਂ, ਹੱਥ ਨਹੀਂ ਲਾਉਣਾ, ਅੱਡੀਆਂ ਲਾਓ ਥੱਲੇ। ਪਹਿਲਾਂ ਤਾਂ ਬੂਟ ਲਾ ਸ਼ੈਰੀਨ। ਚੱਲ ਮਿਲੀਅਮ, ਅੱਡੀਆਂ ਲਾ ਥੱਲੇ, ਚੱਲ ਬੈਠ। ਲੱਤਾਂ ਜੋੜ ਮੜੀਆਂ ਹੀ ਆ ਉਹਦੇ ਉਹ ਜਿਵੇਂ ਮਿਲੀਅਮ ਦੀਆਂ ਜੁੜੀਆਂ। ਲੱਤਾਂ ਜੋੜ ਕੇ ਬੈਠੋ, ਅੱਡੀਆਂ ਲਾਓ ਥੱਲੇ। ਸ਼ੈਰੀਨ ਅੱਡੀਆਂ ਤਾਂ ਲਾਉਂਦੀ ਨਹੀਂ ਥੱਲੇ।
ਨਹੀਂ ਆਈ, ਦੇਖੋ।
ਲਾ ਅੱਡੀਆਂ ਲਾ, ਹੱਥ ਅੱਗੇ ਕਰ। ਹਾਂ, ਚਲੋ ਚਲੋ ਚਲੋ, ਐਵੇਂ ਬੈਠੇ ਰਹੋ ਦੋ ਮਿੰਟ। ਇਹ ਮਿਲੀਅਮ ਤੇਰਾ ਦੇਖ ਲੈ, ਮੋਟੀ ਕਰਕੇ ਹੁੰਦਾ ਨਹੀਂ ਪਿਆ ਚੈਲੰਜ ਤੇਰੇ ਤੋਂ।
ਪਾਪਾ।
ਚੱਲ ਚੱਲ ਚੱਲ, ਕਰ, ਕੋਸ਼ਿਸ਼ ਕਰ। ਹੋ ਪਿੱਛੇ ਨੂੰ, ਅੱਡੀਆਂ ਤੇ ਭਰ ਦੇ, ਅੱਡੀਆਂ ਤੇ। ਨਹੀਂ ਹੁੰਦਾ।
ਹੋਰ ਕੋਈ,
ਸ਼ੈਰੀਨ, ਤੇਰੇ ਤੋਂ ਹੋ ਗਿਆ। ਹਾਂ, ਸ਼ੈਰੀਨ ਦਾ ਸਰੀਰ ਲਚਕੀਲਾ ਦੇਖ, ਪਤਲਾ। ਉਹ ਹੋ ਗਿਆ ਚੈਲੰਜ, ਤੇਰੇ ਤੋਂ ਨਹੀਂ ਹੋਇਆ, ਦੇਖ ਲਾ।
ਹੋਰ ਕੋਈ।
ਚੱਲ ਕੋਈ ਨਹੀਂ, ਆਪਾਂ ਚੱਲ ਕੁਝ ਹੋਰ ਵੀ ਕਰਾਉਣੇ ਆ। ਜੋ ਚਲੋ ਤੁਹਾਨੂੰ ਮੈਂ ਦੱਸਤਾ, ਹੁਣ ਚੈਲੰਜ ਤੁਹਾਡੇ ਇਹ ਆ, ਮੈਂ ਸਾਰੀਆਂ ਮੋਮਬੱਤੀਆਂ ਜਗਾਊਂਗਾ, ਠੀਕ ਆ? ਇਸ ਮੋਮਬੱਤੀ ਤੇ ਇੱਕ ਬੁਝ ਗਈ ਤਾਂ ਆ ਮਿਲੂਗਾ, ਦੋ ਬੁਝੀ ਤੇ ਆਹ, ਤੀਜੀ ਤੇ ਪੰਜਾਬੀ ਤੜਕਾ, ਚੌਥੀ ਤੇ ਲੇਸ। ਜਿਹਨੇ ਸਾਰੀਆਂ ਬੁਝਾਤੀਆਂ ਉਹਨੂੰ ਉਹ ਟੈਡੀ ਮਿਲੂਗਾ, ਠੀਕ ਆ?
ਠੀਕ ਹੈ।
ਪਹਿਲਾਂ ਸ਼ੈਰਿੰਗ ਤੂੰ ਮਾਰੀ, ਠੀਕ ਆ?
ਓਕੇ।
ਇੱਕੋ ਵਾਰੀ ਫੂਕ ਮਾਰਨੀ ਆ, ਜਿੰਨੀਆਂ ਬੁਝ ਗਈਆਂ ਬੁਝ ਗਈਆਂ, ਦੁਬਾਰਾ ਨਹੀਂ, ਠੀਕ ਆ?
ਓਕੇ। ਤੇ ਮਾਮੂ ਆਪਾਂ ਬੁਝਾਈ ਤੇ ਉਹ ਦੁਬਾਰਾ ਚੱਲ ਪਈ ਫੇਰ। ਹਾਂ।
ਨਹੀਂ ਚੱਲਦੀ, ਦੁਬਾਰਾ ਤੋਂ ਨਹੀਂ ਚੱਲਦੀ।
ਓਕੇ।
ਚਲੋ ਸ਼ੈਰਿਨ, ਸਟਾਰਟ ਕਰਦੇ ਆ। ਸਭ ਤੋਂ ਪਹਿਲਾਂ ਤੂੰ ਮਾਰ ਫੂਕ। ਬਸ ਦੋ ਦੋ ਚੀਜ਼ਾਂ ਚੋਂ ਦੋ ਤੱਕ ਮਿਲਿਆ ਤੈਨੂੰ, ਆਹ ਮਿਲੂਗਾ। ਦੋ ਬਣਾਈਆਂ ਨਾ, ਕੱਲਾ ਇਹ ਮਿਲੂਗਾ ਪਿਆਰਿਆਂ ਦੇ। ਚੱਲ ਮਿਲੀਅਮ, ਖੜ ਜਾ।
ਹੈਲੋ।
ਹੁਣ ਮਿਲੀਅਮ ਤੇਰੀ ਵਾਰੀ ਹੈ, ਠੀਕ ਆ? ਦੇਖਦੇ ਆ ਵੀ ਕਿੰਨੀਆਂ ਬੁਝਾਉਣੇ ਆ ਤੁਸੀਂ ਦੁਬਾਰਾ।
ਕੱਲ ਵੀ ਉਹ ਪਹਿਲਾਂ ਵੀ ਬੁਝਾਈ ਸੀ ਤਾਂ ਕਰਕੇ।
ਚੱਲ ਮਿਲੀਅਮ। ਉਹ ਤੇਰੀ, ਐਡੇ ਵੱਡੇ ਢਿੱਡ ਦਾ ਫਾਇਦਾ ਹੋ ਗਿਆ ਓਏ। ਮਿਲੀਅਮ ਨੂੰ ਤਾਂ ਅੰਕਲ ਚਿਪਸ ਮਿਲ ਗਏ, ਜਿੱਤ ਗਈ ਦੋ ਪੈਕਟ ਅੰਕਲ ਚਿਪਸ ਦੇ। ਮਿਲੀਅਮ ਦਾ ਢਿੱਡ ਹੀ ਐਡਾ, ਫੂਕ ਮਾਰੀ ਜ਼ੋਰ ਨਾਲ, ਸਾਰੇ ਹੀ ਬੁਝਾ ਗਏ ਹਨਾ ਸ਼ੈਰੀ?
Two, twelve.
ਤੇ ਚਲੋ ਇੱਕ ਵਾਰੀ ਆਪਾਂ ਦੁਬਾਰਾ ਫੇਰ ਕਰਵਾਉਣੇ ਆ ਦੂਜੀ ਵਾਰੀ। ਤੇ ਦੂਜੀ ਵਾਰੀ ਹੁਣ ਦੇਖਦੇ ਆ ਕਿੰਨੀਆਂ ਬੁਝਦੀਆਂ ਹਨਾ। ਸ਼ੈਰੀਨ, ਤਿੰਨ ਤੇ ਭਜਾਈ ਚੰਗਾ। ਇੱਕ ਦੋ ਤਿੰਨ।
One, two,
ਉਹ Sherin ਨੇ ਤਿੰਨ ਬੁਝਾਤੀਆਂ।
ten.
ਸ਼ੈਰੀਨ ਨੂੰ ਮਿਲਿਆ ਪੰਜਾਬੀ ਤੜਕਾ ਭੁਜੀਆ, ਠੀਕ ਆ? ਓਕੇ।
ਚਾਰ ਚਾਰ ਬਜਾਈਆਂ।
ਤੇ ਹੁਣ ਮਿਲੀਅਮ ਦੀ ਵਾਰੀ ਰਹਿ ਗਈ।
Four. Yes, Papa. ਪਾਪਾ, ਇਹ ਖਾਲੀ ਫੋਰ।
ਮਜ਼ਾ ਆ ਰਿਹਾ ਤੁਹਾਨੂੰ ਇਹ ਚੈਲੰਜ ਕਰਨ ਚ?
ਹਾਂਜੀ। ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹਾਂਜੀ।
ਚੱਲ ਇਸ ਤੋਂ ਬਾਅਦ ਵੀ ਇੱਕ ਚੈਲੰਜ ਹੋਰ ਕਰਵਾਉਂਗਾ ਸ਼ਾਮ ਤੋਂ ਪਹਿਲਾਂ, ਠੀਕ ਆ? ਅੱਜ ਤੁਹਾਡੇ ਤੋਂ ਤਿੰਨ ਕਰਵਾਉਂਗਾ। ਮਿਲੀਅਮ ਤਿੰਨ ਤੇ ਵੀ ਚੰਗਾ। ਇੱਕ ਦੋ ਤਿੰਨ।
Two, three.
ਓ ਜਿੱਤ ਗਈਆਂ ਮਿਲੀਅਮ ਤੋਂ ਵੀ। ਮਿਲੀਅਮ ਨੂੰ ਮਿਲਿਆ ਬਿਸਕਟਾਂ ਦਾ ਪੈਕਟ ਸਟ੍ਰਾਬੇਰੀ ਵਾਲਾ। ਮਿਲੀਅਮ ਦੋ ਚੀਜ਼ਾਂ ਜਿੱਤ ਗਈ, ਦੋ ਚੀਜ਼ਾਂ ਜਿੱਤ ਗਈ ਮਿਲੀਅਮ।
ਚਾਰ ਬੁੱਝੀਆਂ, ਚਾਰ ਚਾਰ।
ਹਾਂ, ਚਾਰ ਮੋਮਬੱਤੀਆਂ ਬੁਝੀਆਂ, ਚੌਥੀ ਤੇ ਬਿਸਕਟ ਸੀਗੇ ਕਰੀਮ ਵਾਲੇ।
ਮੈਨੂੰ ਆਹ ਦੋ ਚੀਜ਼ਾਂ ਮਿਲੀਆਂ।
ਠੀਕ ਆ, ਇੰਜੋਏ ਕੀਤਾ? ਮਜ਼ਾ ਆਇਆ ਚੈਲੰਜ ਕਰਨ ਚ?
ਹਾਂਜੀ, ਬਹੁਤ। ਹਾਂਜੀ।
ਹੈ? ਹੋਰ ਕਰੋਗੇ ਚੈਲੰਜ?
ਹਾਂਜੀ।
ਚੱਲ ਕੋਈ ਨਹੀਂ, ਆਪਾਂ ਤੁਹਾਨੂੰ ਰੋਜ਼ ਕੋਈ ਨਾ ਕੋਈ ਚੈਲੰਜ ਕਰਵਾਇਆ ਕਰਾਂਗੇ, ਠੀਕ ਆ?
ਹਾਂਜੀ। ਮਿਲਿਆ ਮੈਂ ਇੱਥੇ ਰੱਖ ਲੈ, ਕਿੱਥੇ ਆ ਗਏ?
ਜਿਹਦੇ 'ਚ ਤੁਹਾਡਾ ਇੰਜੋਏ ਹੋਵੇ, ਠੀਕ ਆ?
ਮੈਨੂੰ ਕਿੱਥੇ ਆ ਗਏ ਸੱਚਾ?
ਓਕੇ।
ਓਕੇ।
ਅਦ ਕਹ ਮੰਮੋ ਜੀ ਡੁੱਡੂ
ਕੱਢ
ਸਿਟੀ ਮਾਰ ਦੋ। ਚੱਲ ਸਿਟੀ ਮਾਰ ਦੋ, ਸਿਟੀ ਮਾਰ ਦੋ, ਸਿਟੀ ਮਾਰ ਦੋ।
ਆਈ ਕਰ।
ਤੂੰ ਮਾਰ ਇੱਕ ਵਾਰੀ ਹੌਲੀ ਜਿਹੀ ਮਾਰੀ। ਚੱਲ ਹੁਣ ਮਾਰ, ਫੜਾ ਇਹਨੂੰ। ਮਾਰੋ ਮਾਰੋ ਸਿਟੀ ਮਾਰੋ ਬਈ। ਸੀਟੀ ਨਹੀਂ ਵੱਜਦੀ ਸ਼ਾਦੂ ਤੋਂ। ਤੇਰੇ ਤੋਂ ਵੱਜੀ ਨਹੀਂ ਸੀ। ਊ
ਛੋਟੇ ਹੋ ਨਾ।
ਉਹ ਨਹੀਂ ਮਿਲਣਾ ਤੈਨੂੰ, ਉਹ ਨਹੀਂ ਮਿਲਣਾ। ਊ ਨਹੀਂ, ਉਹ ਨਹੀਂ ਮਿਲਣਾ, ਉਹ ਨਹੀਂ ਮਿਲਣਾ, ਨਹੀਂ, ਉਹ ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ ਓਏ, ਨਹੀਂ ਮਿਲਣਾ ਤੈਨੂੰ। ਤੂੰ ਥੱਲੇ ਸੱਟ ਦਿੰਦਾ ਫੋਨ। ਨਹੀਂ ਦਿੰਦੇ ਬਈ, ਨਹੀਂ ਦਿੰਦੇ ਤੈਨੂੰ ਫੋਨ। ਤੂੰ ਸਿੱਟ ਦੇਗਾ ਥੱਲੇ।
ਮਾਮਾ ਜੀ, ਮੇਰਾ ਕੰਬਲ ਦੇਖੋ।
ਊ
ਮਾਮਾ ਜੀ, ਮੇਰਾ ਕੰਬਲ ਦੇਖੋ।
ਹਾਂ,
ਮੇਰਾ ਵੀ ਕੰਬਲ ਦੇਖੋ, ਮੇਰਾ ਕੰਬਲ ਦੇਖੋ ਆ।
ਕੰਬਲ ਆ ਕੇ ਰਜਾਈ ਆ।
ਮੇਰਾ ਕੰਬਲ ਹੈ ਆ, ਮੇਰਾ ਕੰਬਲ ਹੈ।
ਸ਼ਹਿਜ਼ਾਦ, ਇੱਧਰ ਮੂੰਹ ਕਰੋ ਪੁੱਤ। ਹਾਂ, ਕਰਦੇ ਊ, ਕਰਦੇ ਇੱਕ ਵਾਰੀ ਊ। ਇਹਨਾਂ ਦੀ ਚੌੜ ਤਾਂ ਐਵੇਂ ਹੀ ਜਾਰੀ ਰਹਿਣੀ ਸਾਰਾ ਦਿਨ ਹੀ ਤਿੰਨਾਂ ਦੀ, ਹਨਾ ਵੀ? ਊ ਊ ਕੀ ਸ਼ਹਿਜ਼ਾਦ ਕੀ ਦੀਦੀ ਨੇ ਆਵਾਜ਼ ਬੰਦ ਕਰਤੀ ਸੀ ਟੀਵੀ ਦੀ?
ਹਾਂਜੀ।
ਆਵਾਜ਼ ਫੁੱਲ ਕਰਤੀ ਸੀ, ਹਨਾ?
ਓਏ
ਸ਼ਹਿਜ਼ਾਦ ਐ ਕਰਦੇ ਊ। ਉਹ ਨਹੀਂ ਲੈਣਾ, ਉਹ ਨਹੀਂ ਲੈਣਾ, ਉਹ ਨਹੀਂ ਲੈਣਾ, ਨਹੀਂ ਲੈਣਾ, ਨਹੀਂ ਲੈਣਾ, ਨਹੀਂ ਲੈਣਾ, ਨਹੀਂ ਲੈਣਾ, ਨਹੀਂ ਲੈਣਾ, ਨਹੀਂ ਲੈਣਾ। ਓਏ ਕੁਚੀ ਕੁਚੀ ਕਰਦੇ ਬਾਬਾ, ਕੁਚੀ ਕੁਚੀ ਕਰਦੇ, ਕੁਚੀ ਕੁਚੀ ਕਰਦੇ।
ਛੱਡੋ ਚਾਰ ਛੱਡ ਚਾਰ ਤੇ ਚਾਰ।
ਮਸਤ ਹੈ ਵਿਆ ਪੂਰਾ। ਸ਼ਹਿਰੀਨ ਕਿਵੇਂ ਹੈਰਾਨ ਹੋ ਕੇ ਦੇਖੀ ਜਾਨੀ ਆ ਹੈ ਸ਼ਹਿਰੀਨ? ਸ਼ਹਿਜ਼ਾਦ,
ਦੰਦੀ ਵੱਢਣ
ਛੀਨੇ ਦੀਦੀ ਕੀ ਕਹਿੰਦੇ ਹੁੰਦੇ ਤੈਨੂੰ? ਹਾਸ਼ੀਆਂ ਮੋਈਆਂ ਵਾਲੀ ਦੀਦੀ, ਹਾਸ਼ੀਆਂ ਮੋਈਆਂ ਵਾਲੀ ਦੀਦੀ।
ਹਾਜੀਆਂ ਮੈਂ
ਆਜੋ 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 ਸ਼ਹਿਜ਼ਾਦ, ਉਰੇ ਆਜੋ, ਆਜੋ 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 ਬਈ, ਆਜੋ ਆਜੋ, ਭੱਜੋ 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 ਭੱਜੋ। ਆ ਲੈ ਸ਼ਹਿਜ਼ਾਦ, ਆ ਲੈ ਲਾ ਸੀਟੀ ਆ ਕੇ।
ਪਾਪਾ ਜੀ ਕੋਲ ਚੱਲ ਗਿਆ।
ਆਜੋ ਆਜੋ, ਭੱਜੋ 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 ਭੱਜੋ। Very good. ਲਓ ਜੀ, ਬੱਚਿਆਂ ਨੂੰ ਆਪਾਂ ਤੀਜਾ ਚੈਲੰਜ ਇਹ ਕਰਾਉਣ ਲੱਗੇ ਆ। ਇਹ ਹੁਣ ਨਿੰਬੂ ਪਾਏ ਤੁਸੀਂ ਉਹ ਕੰਧ ਨੂੰ, ਜਿਹਨੇ ਪਹਿਲਾ ਹੱਥ ਲਾਤਾ ਉਹ ਜਿੱਤ ਗਿਆ, ਤੇ ਜਿਹਦਾ ਰਾਹ 'ਚ ਨਿੰਬੂ ਡਿੱਗ ਪਿਆ ਉਹ ਆਊਟ ਆ, ਠੀਕ ਆ? ਜਦੋਂ ਮੈਂ ਸਟਾਰਟ ਕਹੂੰਗਾ ਉਦੋਂ ਆ ਜਾਇਓ ਜੀ, ਠੀਕ ਆ? ਖੜੇ ਹੋ ਸੰਦੀਪ ਤੇ ਸਟਾਰਟ।
ਚਲੋ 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 ਚਲੋ। ਓ ਮਿਲੀਅਮ ਜਿੱਤ ਗਈ, ਵੈਰੀ ਗੁੱਡ। ਦੁਬਾਰਾ ਦੁਬਾਰਾ ਇੱਕ ਵਾਰੀ ਆਪਾਂ ਹੋਰ ਕਰਦੇ ਹਾਂ, ਠੀਕ ਆ? ਹੁਣ ਦੇਖਦੇ ਹਾਂ, ਇੱਕ ਵਾਰੀ ਤਾਂ ਮਿਲੀਅਮ ਫਸਟ ਆ ਗਈ, ਦੂਜੀ ਵਾਰੀ ਦੇਖਦੇ ਹਾਂ ਸ਼ਹਿਰੀਨ ਫਸਟ ਹੁੰਦੀ ਜਾਂ ਮਿਲੀਅਮ, ਠੀਕ ਆ? ਤਾਂ ਜਦੋਂ ਮੈਂ ਸਟਾਰਟ ਕਹੂੰਗਾ ਉਦੋਂ ਚੱਲਣਾ, ਠੀਕ ਆ? ਇੱਕ ਦੋ ਤਿੰਨ ਸਟਾਰਟ। ਆ ਸ਼ਹਿਰੀਨ ਜਿੱਤ ਗਈ, ਸ਼ਹਿਰੀਨ ਜਿੱਤ ਗਈ। ਮੇਰੀ ਗੱਲ ਸੁਣੋ ਦੋਵੇਂ, ਹਨਾ? ਇੱਕ ਵਾਰੀ ਮਿਲੀਅਮ ਜਿੱਤ ਗਈ, ਇੱਕ ਵਾਰੀ ਸ਼ਹਿਰੀਨ ਜਿੱਤ ਗਈ, ਹਨਾ? ਕੋਈ ਨਹੀਂ, ਹੁਣ ਆਪਾਂ ਅੱਜ ਦਾ ਦਿਨ ਨਹੀਂ, ਤੁਹਾਨੂੰ ਕੱਲ ਨੂੰ ਕੋਈ ਹੋਰ ਵਧੀਆ ਜਿਹਾ ਚੈਲੰਜ ਕਰਾਵਾਂਗੇ।
ਕਰਵਾ ਦੋ।
ਕੱਲ ਇਹ ਕਰਵਾ ਦਿੰਦਾ ਮੈਂ, ਤੇ ਕੱਲ ਨੂੰ ਤੁਹਾਨੂੰ ਕੋਈ ਹੋਰ ਵਧੀਆ ਜਿਹੇ ਦਿਖਾਵਾਂਗੇ ਚੈਲੰਜ ਤੁਹਾਡੇ ਤੋਂ ਕਰਵਾਵਾਂਗੇ, ਠੀਕ ਆ?
ਓਕੇ।
ਓਕੇ, ਲਓ ਆ ਤੀਜੀ ਵਾਰੀ ਹੈ, ਠੀਕ ਆ? ਜਦੋਂ ਮੈਂ ਸਟਾਰਟ ਕਹੂੰਗਾ ਉਦੋਂ ਚੱਲਣਾ, ਠੀਕ ਆ? ਇੱਕ ਦੋ ਤਿੰਨ ਸਟਾਰਟ। ਓ ਦੋਵੇਂ ਵਿਨਰ ਰਹਿ ਗਈਆਂ, ਦੋਵੇਂ ਡਰਾ ਇੱਕੋ ਜਿਹਾ। ਦੇਖੋ ਮਿਲੀਅਮ, ਇੱਕ ਤੂੰ ਜਿੱਤਿਆ, ਇੱਕ ਸ਼ਹਿਰੀਨ ਨੇ ਜਿੱਤਿਆ, ਠੀਕ ਆ? ਤੇ ਤੀਜਾ ਤੁਸੀਂ ਦੋਵਾਂ ਨੇ ਇਕੱਠੇ ਜਿੱਤ ਲਿਆ, ਹਨਾ? ਤੇ ਵਧੀਆ ਲੱਗਿਆ ਚੈਲੰਜ ਤੁਹਾਨੂੰ ਇਹ ਵੀ? ਤਿੰਨੇ ਚੈਲੰਜ ਵਧੀਆ ਲੱਗੇ ਨਾ? ਕੱਲ੍ਹ ਨੂੰ ਤੁਹਾਡੇ ਤੋਂ ਆਪਾਂ ਹੋਰ ਕੋਈ ਚੈਲੰਜ ਕਰਵਾਵਾਂਗੇ, ਠੀਕ ਆ? ਕੱਲ੍ਹ ਦੀ ਵੀਡੀਓ 'ਚ। ਤੇ ਅੱਜ ਦੀ ਵੀਡੀਓ ਤੇ ਆਪਾਂ ਚੈਲੰਜ ਬਸ ਇੰਨੇ ਬਹੁਤ ਆ, ਹਨਾ? ਚੱਲ ਉਹ ਦੇਖ ਲਾਂਗੇ, ਵੀਡੀਓ ਨਹੀਂ ਬਣਾਉਂਦੇ ਆਪਾਂ, ਉੱਦਾਂ ਤੁਹਾਨੂੰ ਇੱਕ ਦੋ ਹੋਰ ਕਰਵਾ ਦਾਂਗੇ ਛੋਟੇ ਮੋਟੇ। ਕੱਲ੍ਹ ਦੀ ਵੀਡੀਓ ਤੇ ਆਪਾਂ ਵਧੀਆ ਜਿਹਾ ਚੈਲੰਜ ਸੋਚ ਕੇ ਪੂਰਾ ਵਧੀਆ ਚੈਲੰਜ, ਜਿਹੜਾ ਪੂਰਾ ਵਾਇਰਲ ਚੈਲੰਜ ਹੋਵੇ, ਉਹ ਚੈਲੰਜ ਕਰਵਾਵਾਂਗੇ ਤੁਹਾਡੇ ਤੋਂ। ਦੇਖਾਂਗੇ ਕਰਦੇ ਆ ਕਿ ਨਹੀਂ ਕਰਦੇ, ਠੀਕ ਆ? ਠੀਕ ਆ। ਆਇਓ ਦੋਸਤੋ ਦੋਸਤੋ ਤੁਹਾਨੂੰ ਦਿਖਾਉਣਾ ਸ਼ਹਿਰੀਨ ਤੇ ਮਿਲੀਅਮ ਕੀ ਕਰੀ ਜਾਂਦੇ ਆ, ਸਾਈਕਲਿੰਗ ਕਰੀ ਜਾਂਦੇ ਆ। ਆਜੋ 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 ਆਜੋ। ਸ਼ਹਿਰੀਨ ਚਲਾ ਰਹੀ ਆ ਸਾਈਕਲ ਤੇ ਮਿਲੀਅਮ ਆ ਰਹੀ ਆ ਸਕੂਟਰ ਤੇ।
ਓਏ,
ਕਿਵੇਂ ਲੱਗਦਾ ਬਾਹਰ ਖੇਡ ਕੇ?
ਬਹੁਤ ਅੱਛਾ।
ਵਧੀਆ? ਸਕੂਟਰ ਵਧੀਆ ਲੱਗਦਾ ਤੈਨੂੰ ਜਾਂ ਸਾਈਕਲ?
ਠੀਕ ਹੈ।
ਤੈਨੂੰ ਸਕੂਟਰ ਵਧੀਆ ਲੱਗਦਾ ਜਾਂ ਸਾਈਕਲ?
ਸਾਈਕਲ ਸਾਈਕਲ।
ਸਾਈਕਲ। ਚੱਲ ਫਿਰ ਤੂੰ ਸਾਈਕਲ ਚਲਾ, ਦਿਓ ਗੇੜਾ ਇੱਕ ਹੋਰ। ਚਲੋ, ਤੇ ਤੂੰ ਸਕੂਟਰ ਚਲਾ।
ਦੇਖਦੇ ਕੌਣ ਬੱਚਾ।
ਚਲੋ ਚਲੋ, ਦੇਖੋ, ਭਜਾਓ ਭਜਾਓ, ਵਧੀਆ। ਡਿੱਗ ਨਾ ਪਿਆ ਜੇ, ਚੰਗਾ। ਮੋੜ ਲਓ ਮੋੜ ਲਓ ਮੋੜ ਲਓ, ਆਜੋ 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 ਆਜੋ। ਵਿੱਚ ਨਾ ਮਾਰਦੇ ਜੇ ਪੁੱਤ, ਧਿਆਨ ਨਾਲ ਧਿਆਨ ਨਾਲ। ਚੱਲ ਤੁਸੀਂ ਕਰੋ ਇੰਜੋਏ, ਕੋਈ ਗੱਲ ਨਹੀਂ, ਖੇਡ ਲਓ ਚੰਗਾ।
ਬ੍ਰੇਕ।
ਇੱਥੇ ਭਜਾ ਲਓ ਸਾਈਕਲ ਸੁੰਗਲ ਚਲਾਉਣਾ ਤਾਂ, ਬਾਹਲੀ ਦੂਰ ਨਹੀਂ ਜਾਣਾ ਚੰਗਾ, ਆਪਣੇ ਘਰ ਦੇ ਨੇੜੇ ਨੇੜੇ ਰਹਿਣਾ, ਠੀਕ ਆ?
ਮਾਮੂ ਜੀ, ਉਹ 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 ਲਾਸਟ ਪੁਆਇੰਟ ਤੱਕ, ਮਾਮੂ ਜੀ, ਉਹ ਲਾਸਟ ਪੁਆਇੰਟ ਤੱਕ ਖੇਡ ਲਏ।
ਓਕੇ, ਕਿਉਂਕਿ ਟਾਈਮ ਬਹੁਤ ਮਾੜਾ ਪੁੱਤ, ਐ ਇਕੱਲੇ ਬੱਚੇ ਜਾਂਦੇ ਨਹੀਂ ਹੁੰਦੇ। ਹਾਂ ਹਾਂ, ਖੇਡ ਲਓ ਉੱਥੋਂ ਤੱਕ, ਹਾਂ ਕੋਈ ਚੱਕਰ ਨਹੀਂ।
ਪਾਪਾ ਜੀ, ਪਤੰਗ ਸ਼ਾਮ ਤੱਕ ਲਾ ਦੋਗੇ?
ਕੀ ਪਤੰਗ?
ਪਤੰਗ।
ਤੂੰ ਕੀ ਲੈਣਾ ਸੀ?
ਮੈਂ ਵੀ ਮੈਂ ਬ੍ਰੈਸਲੇਟ ਮੇਕਿੰਗ ਕੀਤਾ।
ਉਹ ਤਾਂ ਐਂਡ ਤੇ ਲਿਆਵਾਂਗੇ।
ਫਿਰ ਮੈਂ ਵੀ ਪਤੰਗ।
ਪਤੰਗ ਚਾਹੀਦੇ ਤੁਹਾਨੂੰ? ਚੱਲ ਕੋਈ ਨਹੀਂ, ਪਤੰਗ ਦੇਖਦਾ ਹੁਣ ਲਿਆ ਦਿੰਨੇ ਜਾਂ ਕੱਲ੍ਹ ਨੂੰ ਲਿਆ ਦਾਂਗੇ, ਠੀਕ ਆ? ਠੀਕ ਆ, ਓਕੇ।
ਓਕੇ।
ਪੀਨ ਤੇ ਮਿਲੀਅਮ ਤਾਂ ਖੇਡਦੀਆਂ ਫਿਰਦੀਆਂ ਹਨਾ, ਤੇ ਸ਼ਹਿਜ਼ਾਦ ਨੂੰ ਦੇਖਦੇ ਆ ਕੀ ਕਰੀ ਜਾਂਦਾ ਅੰਦਰ।
ਸ਼ਹਿਜ਼ਾਦ ਹੈਲੋ ਚਾਤੀ ਪਾ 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 ਪਾ। ਆਜੋ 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 ਆਜੋ, ਭੱਜੋ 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 ਭੱਜੋ। ਇਹ ਆਪਦੀ ਮਸਤੀ ਕਰ ਰਿਹਾ। ਕਰ ਲਾ ਪੁੱਤ, ਮਸਤੀ ਕਰ ਖੂਬ, ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਚੌੜ ਕਰੋ, ਬਚਪਨ ਆ ਤੁਹਾਡਾ ਹਨਾ, ਕੋਈ ਗੱਲ ਨਹੀਂ, ਕਰੋ ਇੰਜੋਏ। ਕੁਛ ਨਹੀਂ ਹੁੰਦਾ ਜੇ ਕੁਛ ਟੁੱਟ ਵੀ ਜਾਊ, ਕੋਈ ਗੱਲ ਨਹੀਂ, ਕਰੋ ਇੰਜੋਏ ਕਰੋ। ਤੁਹਾਨੂੰ ਕਹਿ ਰਿਹਾ ਮਿਲੀਅਮ ਤੇ ਸ਼ੈਰੀ ਨਾ ਬਾਹਰ, ਠੀਕ ਆ? ਚਲੋ ਸ਼ਹਿਜ਼ਾਦ ਵੀ ਇੰਜੋਏ ਕਰੀ ਜਾਂਦਾ ਆਪਦਾ ਬਚਪਨ। ਜੀ ਦੋਸਤੋ, ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਹਨਾ। ਬੱਚਿਆਂ ਨੂੰ ਖੇਡਣ ਦੇਣਾ ਚਾਹੀਦਾ, ਕੋਈ ਚੀਜ਼ਾਂ ਤੋੜਦੇ ਆ, ਛਾਲਾਂ ਮਾਰਦੇ, ਸਾਰਾ ਕੁਝ ਉਹਨਾਂ ਨੂੰ ਕਰ ਲੈਣਾ ਚਾਹੀਦਾ ਯਾਰ, ਕਿਉਂਕਿ ਉਹਨਾਂ ਦਾ ਬਚਪਨ, ਉਹਨਾਂ ਨੂੰ ਇੰਜੋਏ ਕਰਨ ਦਿਓ, ਐਵੇਂ ਨਾ ਰੋਕੀ ਜਾਓ, ਛਾਲਾਂ ਨਾ ਮਾਰ, ਆਹ ਚੀਜ਼ ਨਾ ਤੋੜਦੀ, ਉਹ ਨਾ ਤੋੜਦੀ। ਜੋ ਕਰਦੇ ਆ ਬੱਚਿਆਂ ਨੂੰ ਖੂਬ ਕਰਨ ਦਿਆ ਕਰੋ, ਉਹਨਾਂ ਨੂੰ ਆਪਦਾ ਬਚਪਨ ਇੰਜੋਏ ਕਰਨ ਦਿਓ, ਇਹ ਮੁੜ ਕੇ ਨਹੀਂ ਆਉਂਦਾ ਦੁਬਾਰਾ। ਆਪਾਂ ਵੀ ਉਸ ਚੀਜ਼ 'ਚੋਂ ਆਏ, ਆਪਾਂ ਨੂੰ ਪਤਾ ਬਚਪਨ ਦੁਬਾਰਾ ਮੁੜ ਕੇ ਨਹੀਂ ਆਉਂਦਾ। ਜਿਹੜੇ ਬਚਪਨ 'ਚ ਕੰਮ ਹੁੰਦੇ ਉਹ ਬਚਪਨ 'ਚ ਹੀ ਹੁੰਦੇ ਆ, ਕਰਨ ਦਿਓ ਬੱਚਿਆਂ ਨੂੰ ਖੂਬ ਇੰਜੋਏ। ਤੇ ਦੋਸਤੋ, ਅੱਜ ਤੁਹਾਨੂੰ ਵਲੌਗ 'ਚ ਹਨਾ ਆਪਾਂ ਦਿਖਾਇਆ, ਚੈਲੰਜ ਕਰਾਏ ਮਿਲੀਅਮ ਸ਼ੈਰੀਨ ਤੋਂ, ਤੇ ਕੱਲ੍ਹ ਦੇ ਵਲੌਗ 'ਚ ਵੀ ਆਪਾਂ ਇਸ ਤੋਂ ਵੀ ਡਿਫੀਕਲਟ ਚੈਲੰਜ ਦੇਵਾਂਗੇ ਮਿਲੀਅਮ ਤੇ ਸ਼ਹਿਜ਼ਾਦ ਨੂੰ, ਤੁਹਾਨੂੰ ਦਿਖਾਵਾਂਗੇ, ਵੇਖਿਆ ਜੇ ਕਰ ਪਾਉਂਦੀਆਂ ਚੈਲੰਜ ਪੂਰਾ ਕਿ ਨਹੀਂ ਕਰ ਪਾਉਂਦੀਆਂ। ਤੇ ਦੂਜੀ ਗੱਲ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੁਹਾਡਾ ਰਿਸਪੌਂਸ ਸਾਨੂੰ ਵਧੀਆ ਮਿਲਦਾ ਪਿਆ, ਅਸੀਂ ਵੀਡੀਓ ਬਣਾਉਣੇ ਪਏ ਆ ਹਨਾ। ਸਾਡੀਆਂ ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਲੋੜ ਆ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਸਾਡੇ ਚੈਨਲ ਨੇ ਗਰੋਥ ਕਰਨੀ ਆ ਹਨਾ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਨਹੀਂ, ਹਜੇ ਵੀਡੀਓ ਦੇਖ ਰਹੇ ਆ ਪਰ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਸਬਸਕ੍ਰਾਈਬ ਵੀ ਕਰ ਲਓ ਤੇ ਸਾਨੂੰ ਪੂਰੀ ਸਪੋਰਟ ਕਰ ਦਿਓ। ਅਤੇ ਸਾਨੂੰ ਤੁਹਾਡੇ ਤੋਂ, ਮੈਨੂੰ ਤੁਹਾਡੇ ਤੋਂ ਬਹੁਤ ਜ਼ਿਆਦਾ ਉਮੀਦ ਆ, ਮੈਨੂੰ ਪਤਾ ਤੁਸੀਂ ਬਹੁਤ ਜਲਦੀ ਸਾਡੇ ਅਕਾਊਂਟ ਨੂੰ ਵਾਇਰਲ ਕਰ ਦੋਗੇ। ਠੀਕ ਆ ਦੋਸਤੋ, ਅੱਜ ਦੇ ਵਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। Thank you.